ਅਸੀਂ ਆਏ ਅੱਜ ਅੰਮ੍ਰਿਤਸਰ zudio। ਇੱਥੇ ਮੈਂ ਲੈ ਵੇ ਉਸਤਾਦ ਕੋਈ ਕਰ ਲੈ ਕੋਈ ਪੈਂਟ ਪੁੰਟ ਪਸੰਦ ਮੇਰਾ ਭਰਾ। ਨਹੀਂ ਉਸਤਾਦ ਕਹਿੰਦਾ ਮੈਂ ਨਹੀਂ ਕੋਈ ਪਸੰਦ ਕਰਨਾ, ਚਲੋ ਨਹੀਂ ਕਰਨਾ ਮਰਜ਼ੀ ਉਹਦੀ। ਮੈਂ ਲੈਣਾ ਸਲੀਪਰ ਲੈਣਾ ਮੈਂ। ਹਾਂਜੀ ਮੈਂ ਕਹਿਣ ਡਿਆ ਜੀ ਭਾਜੀ ਕੋਈ ਲੈਣਾ ਵਾ ਨਿੱਕਰ ਨੁੱਕਰ ਵੇਖ ਲੈ। ਉਹ ਲੇ- ਨਹੀਂ ਲੇ- ਉਹ ਇੱਥੇ ਲੇਡੀ ਹੈ, ਜੈਂਟਸ ਵੱਲ ਜਾਣਾ ਵਾ ਯਾਰ, ਜੈਂਟਸ ਵੱਲ।
ਆ ਜੱਟ ਲੈਣਾ ਜੀ। ਇੱਧਰੋਂ ਵੀ ਚੱਲ ਜਾਂਦੇ ਉੱਤੇ ਚਲੀ ਜਾਇਓ।
ਚੱਲ ਚਲੋ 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 ਚਲੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ ਕਾਇਮ ਜੀ?
ਇੱਥੋਂ ਪੈਂਟ ਕਰਨੀ ਇਸ ਤਾਂ ਜੀ ਲੈ ਪਤਾ ਇਹਨੂੰ ਹੈਗਾ।
ਆਹ zudio ਵਧੀਆ ਕਹਿੰਦੇ ਇੱਥੇ ਜੈਨੂਅਨ ਪ੍ਰਾਈਸ ਤੇ ਕਾਫੀ ਚੀਜ਼ਾਂ ਮਿਲ ਜਾਂਦੀਆਂ ਫਸਟ ਕਲਾਸ।
ਠੀਕ ਤਾਂ ਜੀ ਪਤਾ।
ਆਹ ਜੈਂਟਸ ਜੀਨਾਂ ਵੇਖੀ ਹੋਵੇ, ਜੀਨ ਹੈਗੀ ਕੋਈ ਜੀਨਾਂ ਜੀਨਾਂ ਵੇਖੀ ਇੱਥੋਂ ਵਧੀਆ ਵਧੀਆ। ਆਹ ਹੀ ਘੈਂਟ ਕੰਮ ਆਈ ਹੈਂ ਆਈ, ਪਰ ਇਦਾਂ ਦੇ ਨਹੀਂ ਚਾਹੀਦੇ, ਇਦਾਂ ਦੇ ਚਾਹੀਦੀ। ਆਹ ਚੀਜ਼ਾਂ ਵਧੀਆ ਲੱਗਦੀਆਂ। ਹਾਂ ਹਾਂ ਆਹ ਚੀਜ਼ਾਂ ਸਹੀ ਆ ਹੈਂ ਕਿ ਨਹੀਂ? ਆਹ ਚੀਜ਼ਾਂ ਸਹੀ ਹੈ। ਮੈਂ ਹੁਣ ਮਹਾਂ ਕਿਤੇ ਆ ਇੱਕ ਟੀ-ਸ਼ਰਟ ਜੀ, ਉਹ ਕਮੀਜ਼ ਜੀ ਪਸੰਦ ਕੀਤੀ ਆ ਬਾਜੂ। ਇੱਕ ਚੀਜ਼ ਹੋਰ ਵੇਖਦੇ ਆ, ਜੀਨ ਜੂਨ ਵੇਖਦੇ ਆ ਸੰਦੀਪ, ਇੱਕ ਜੀਨ ਉਧਰੋਂ ਵੇਖੋ, ਉਧਰੋਂ ਉਧਰੋਂ ਸਾਈਡ ਤੋਂ ਲੈ ਵੇ। ਸੰਦੀਪ ਕਹਿੰਦੀ ਸਲੀਪਰ ਲੈ ਲਓ ਵੀ ਹੁਣ,
ਆਹ ਵੇਖੋ, ਪਾ ਕੇ ਤੇ ਵੇਖ।
ਵਾਈਟ ਆ। ਕਰ ਚੱਕ ਹਰ ਗੰਜ ਗੱਲ ਲੱਗੇ ਕੁਛ ਦੇਖਣ ਜੇ ਪਸੰਦ ਆਇਆ ਤਾਂ ਦੇਖ ਲੈ
ਆਹ ਤਾਰੋ।
ਕਿੰਨਾ ਲਾਵਾਂ। ਮੈਂ ਤਾਂ ਸਲੀਪਰ ਚ ਲਏ ਇੱਕ,
ਨਹੀਂ, ਅਗਲੇ ਵਾਲਾ ਆਇਆ।
ਇਹ ਆ ਲਾਸਟ ਵਾਲਾ।
ਯਾਰ, ਇੰਨਾ ਵੱਡਾ ਕਿੱਦਾਂ ਦਾ ਲਾ
ਅੱਛਾ ਆ ਉਹ ਇੱਕ ਮਿੰਟ, ਇੱਕ ਮਿੰਟ ਦੇਖਣ ਲੱਗਾ। ਆਹ ਫੜੋ
ਹਾਂ, ਛੋਟਾ ਉਹਦੇ ਤੋਂ।
ਲੈ ਲਾ।
ਆ ਲਿਆ।
ਆਹ ਵੇਖੋ ਦੋਵੇਂ ਕਲਰ ਕਿੱਡੇ ਘੈਂਟ ਆ, ਵਾਈਟ ਵੀ ਤੇ ਆ ਵੀ। ਇਹਨਾਂ 'ਚ ਉਹ ਕਿਹੜੀ ਲਈ ਇਹਨਾਂ ਦੀ ਦੱਸ ਇੱਧਰ ਆ।
ਉਹ ਵਾਈਟ ਵਾਲੀ ਸੋਹਣੀ ਆ, ਪਾ ਕੇ ਕੋਈ ਟਰਾਈ ਕਰੋ, ਲੈ ਜਾਓ।
ਉਸਤਾਦ ਹੁਣਾਂ ਕਰ ਲਈ ਸ਼ਾਪਿੰਗ, ਕਰੋ ਚੈੱਕ ਜਰਾ। ਹੈਂ ਉਸਤਾਦ ਦੀ ਦੁਕਾਨ ਤੇ ਲੱਗਾ ਰਿਹਾ ਕਿੱਦਾਂ ਘੁਮਾ ਘੁਮਾ ਘੁਮਾਉਣ ਡਿਆ ਪੀਸ। ਚਲੋ ਚਲੋ ਚਲੀਏ। ਮੈਂ ਵੀ ਕਰ ਲਈ ਸ਼ਾਪਿੰਗ, ਹੁਣ ਚੱਲੇ ਆ। ਚਲੋ ਆ ਜਾਓ ਹੁਣ, ਕੀ ਲੈਣਾ ਜੀ ਹੁਣ? ਉਸਤਾਦ ਵੀ ਵੇਖੀ ਜਾਣ ਡਿਆ, ਇੱਕ ਪੀਸ ਤੱਕ ਨਹੀਂ ਲਿਆ।
ਲੈਣੀ ਲੈ ਲਓ ਯਾਰ ਤੁਸੀਂ।
ਭਾਜੀ ਇਹ ਬੰਦਾ ਸਵਾਦ ਆ ਜਾਂਦਾ, ਕੱਢੋ ਇਹਨੂੰ ਇੱਥੋਂ। ਹੈਂ ਅੱਛਾ ਲੈ ਜੀ ਸਵਾਦ। ਵੀਰ ਖੁਸ਼ ਹੋ ਗਿਆ ਜੀ। ਫੜਾ ਦੇ ਮੇਰੇ ਲਫਾਫੇ, ਫੜਾ ਦੇ ਯਾਰ, ਕੀ ਕਰਨ ਡਿਆ ਮੈਂ ਰੱਖਾਂ। ਲੈ ਵੀ ਕਰ ਲਈ ਸ਼ਾਪਿੰਗ। ਆਂਟੀ ਕੋਲੇ ਅਮਰੂਦ ਹੋਣੇ ਹਲੇ। ਉਹ ਸਾਹਮਣੇ ਤੁਸੀਂ ਲੋਕੇਸ਼ਨ ਚੱਕ ਲਓ, ਅੰਮ੍ਰਿਤਸਰ ਰੋਡ ਬਾਈਪਾਸ ਰੋਡ ਤੇ ਉਹਦੇ ਸਾਹਮਣੇ ਆ ਬਿਲਕੁਲ। ਆ ਵੇਖੋ ਇਹ ਬਾਗ ਇਹਨਾਂ ਦਾ ਆਪਣਾ। ਇੱਥੇ ਅਮਰੂਦ ਆ ਵੇਖੋ ਤਾਜ਼ੇ ਲੱਥਦੇ ਆ, ਵੇਖੋ ਲੱਗੇ ਨਾ ਤਾਜ਼ੇ ਲੱਥਦੇ ਅਮਰੂਦ ਆ ਵੇਖੋ। ਕਰੋ ਚੈੱਕ, ਕਰੋ ਚੈੱਕ, ਕਰੋ ਚੈੱਕ ਤੁਸੀਂ, ਠੀਕ ਆ। ਇਹ ਸਾਰੇ ਤਾਜ਼ੇ ਇਹਨਾਂ ਦੇ ਆਪਣੇ ਅਮਰੂਦ ਆ। ਆਹ ਇੱਥੇ ਨਾ ਸੈਟਅਪ ਜਿਹਾ ਕੀਤਾ ਸਾਰਾ ਸਿਸਟਮ ਆ, ਠੀਕ ਆ। ਵੇ ਉਸਤਾਦ ਕਿੰਨਾ ਅਮਰੂਦ ਕਿੰਨੇ ਲੱਗੇ ਵੇ ਸਹੀ ਆ ਵੇ
ਬਹੁਤ ਅਮਰੂਦ ਆ।
ਹਨਾ, ਬਹੁਤ ਜ਼ਿਆਦਾ ਆ ਹਨਾ। ਵੇਖ ਲਾ ਅਗਲੇ ਵੇਲੇ ਕਿ ਆਉਣ ਨਹੀਂ ਦਿੰਦੇ ਇੱਥੇ, ਮੈਂ ਆਊ ਜਾਣਾ, ਕੋਈ ਚੱਕਰ ਨਹੀਂ ਐਡਾ। ਅਮਰੂਦ ਖਾ ਲਏ ਹੁਣ, ਵਧੀਆ ਲੱਗਾ ਯਾਰ ਖਾ ਕੇ ਅਮਰੂਦ। ਇਹ ਜਾਂਦੀ ਭਾਜੀ। ਚਲੋ ਜੀ, ਆ ਜਾ ਆ ਜਾ ਆ ਜਾ।
ਕਿੱਥੇ ਗਿਆ ਸੀ?
ਹਾਂਜੀ, ਕੀ ਹਾਲ ਜੀ ਭਾਈ? ਸਤਿ ਸ਼੍ਰੀ ਅਕਾਲ ਜੀ। ਦੀ ਸਤਿ ਸ਼੍ਰੀ ਅਕਾਲ। ਕਿੱਦਾਂ ਹੈ? ਠੀਕ ਹੈ। ਕੀ ਹਾਲ ਜੀ? ਆ ਜਾਓ ਆ ਜਾਓ ਆ ਜਾਓ। ਕਰ ਦੋ ਕਰ ਦੋ ਕਰ ਦੋ। ਕਿੱਦਾਂ ਕਰ, ਏਦਾਂ ਕਰ ਦੋ ਨਾ। ਹਾਂ ਪਤਾ, ਏਦਾਂ ਏਦਾਂ ਕਰੋ, ਨਹੀਂ ਰੋਣਾ ਨਹੀਂ, ਏਦਾਂ ਏਦਾਂ ਕਰੋ, ਏਦਾਂ ਕਰੋ,
ਨਹੀਂ ਮੋੜਨਾ। ਉਹ ਕਹਿੰਦਾ ਲੋੜ ਹੀ ਨਹੀਂ ਹੈਗੀ ਤੇ ਪਵਾਓ ਨਾ। ਕਹਿੰਦਾ ਇਹਨਾਂ ਨੇ ਤੇ ਕਹਿਣਾ ਹੀ ਆ ਪਵਾਓ।
ਏਦਾਂ ਕਰ। ਕਾਕਾ ਹੂਟੇ ਮਾਟੇ ਕਰ, ਫੇਰ ਉਹ ਕਰੂਗਾ।
ਛੇ ਮਹੀਨੇ ਉਹਨੇ
ਨਹੀਂ, ਕੋਈ ਇੱਕ ਬਜ਼ੁਰਗ ਸੀਗਾ, ਉਹਦੇ ਆਪਾਂ ਘਰੇ ਗਏ ਸੀ। ਤੁਸੀਂ ਵੀਡੀਓ ਦੇਖਿਆ ਐਂਡ ਤੱਕ ਜ਼ਰੂਰ ਸਾਰੇ ਜਾਣੇ।
ਹਾਂ, ਹੁਣ ਚਾਨਣ ਵੀ ਨੀ ਨਾ।
ਹੂੰ
ਸਾਲ ਦੀ ਗੁੜੀਆ ਸੀ ਤੇ ਉਹ ਜਦੋਂ ਫਿਰ ਤੇ ਕੋਠੇ ਡਿੱਗ ਤੇ ਉਹ ਡਰਦੀ ਰਾਤ ਰੋਂਦੀ ਤੇ ਰੋ ਡਰਦੀ ਕੱਲ ਪਰਸੋਂ ਦੀ ਵਾਂਢੇ ਚਲ
ਹੂੰ
ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ।
ਗਈ। ਹਾਂਜੀ, ਇੱਥੇ ਵੀਰ ਜੀ ਸੁਣੋ।
ਆੜ ਪੈਰ ਅਰਾਧੀਏ, ਪੂਰਨ ਸਤਿਗੁਰ ਗਿਆਨ।
ਪਰ ਔਖਾ ਵੀਰ ਜੀ, ਜਦੋਂ ਮੀਂਹ ਹਟ ਜਾਂਦਾ ਉਦੋਂ ਰੋਟੀ ਪਾਣੀ ਬਣਾ ਕੇ ਰੱਖ ਲਈਦਾ ਵਾ।
ਹੂੰ।
ਜਿਤ ਘਟ ਵਸੇ ਪਾਰ ਬ੍ਰਹਮ, ਸੋਈ ਸੁਹਾਵਾ ਥਾਉ। ਨਾਨਕ ਸਦ ਬਲਿਹਾਰ, ਸਭ ਟਲ ਗੁਰ ਸੇਵੀਏ, ਐਨ ਸਹਿਜ
ਆ ਤੇੜਾ ਆ
ਅੱਛਾ, ਆਹ ਬਣ ਡਿਆ।
ਉਹ ਵੀ ਡਿੱਗਣ ਡਿਆ ਜੀ।
ਹਾਂ,
ਵੀਰ ਜੀ, ਧਿਆਨ ਨਾਲ ਕੇ ਵੇਖੋ।
ਵੇਖੋ
ਮਹਾਰਾਜ ਜੀ, ਅਸੀਂ ਗਰੀਬ ਆਦਮੀ ਹਾਂ, ਸਾਡੇ ਛੱਤਾਂ ਡਿੱਗਣ ਡਈਆਂ ਤੇ ਅਸੀਂ ਬਾਹਰ ਤੰਬੂ ਲਾ ਕੇ ਬੈਠੇ ਹਾਂ ਤੇ ਮੁੰਡੇ ਦੋਵੇਂ ਮਿਹਨਤ ਮਜ਼ਦੂਰੀ ਕਰਦੇ ਤੇ ਘਰ ਦਾ ਝੱਟ ਨਹੀਂ ਲੰਘਦਾ ਤੇ ਮੈਂ ਉਹ ਬਜ਼ੁਰਗ ਹਾਂ, ਮੈਥੋਂ ਕੋਈ ਕੰਮ ਨਹੀਂ ਹੁੰਦਾ ਤੇ ਮੇਰੇ ਛੱਤ ਮੇਰੇ ਤੇ ਕਿਰਪਾ ਕਰੋ, ਕੋਈ ਮਿਹਰਬਾਨੀ। ਮੇਰੇ ਕ- ਬਾਲੇ ਬਦਲ ਦਿਓ ਜੀ, ਇਹ ਛੱਤਾਂ ਬਾਲਿਆਂ ਦੀਆਂ ਤੇ ਹੋਰ ਰੋਟੀ ਟੁੱਕ ਦਾ ਅਸੀਂ ਮਾੜਾ ਮਾੜਾ ਝੱਟ ਲੰਘਾਈ ਜਾਵਾਂਗੇ। ਅਸੀਂ ਅੰਦਰ ਤੇ ਬਹਿ ਬਹਿਣ ਮੈਂ ਬਣੀਏ।
ਫਿਰ ਜਦੋਂ ਇਹ ਸ਼ਰਧਾ
ਆਹ ਹਾਲਾਤ ਚੈੱਕ ਕਰ ਲਓ ਤੁਸੀਂ, ਵੇਖ ਲਓ ਇਹਨਾਂ ਦੇ, ਇੱਥੇ ਸੌਂਦੇ ਬਹਿੰਦੇ ਆ ਸਿਰਫ, ਕਿਉਂਕਿ ਉਧਰਲੀਆਂ ਛੱਤਾਂ ਤੇ ਖਰਾਬ ਹੋ ਗਈਆਂ। ਤੁਸੀਂ ਵੀਡੀਓ ਮਾੜੀ ਮੋਟੀ ਦੇਖੀ ਹੋਏਗੀ ਵੀ। ਚਲੋ ਠੀਕ ਆ ਬਾਬਾ ਜੀ, ਫਿਰ ਆਪਾਂ ਚੱਲਦੇ ਆਂ, ਠੀਕ ਆ।
ਤੁਹਾਡਾ ਭਲਾ, ਤੁਹਾਨੂੰ ਮਹਾਰਾਜ ਬਹੁਤਾ ਦੇਵੇ ਸੱਚੇ ਪਾਤਸ਼ਾਹ, ਜੇ ਗਰੀਬਾਂ ਨੂੰ ਮੈਂ ਤੋਰੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ। ਫੇਰ ਹੋਣੀ ਸਟਾਰਟ ਹੋ ਗਈ ਆ ਤੇ ਡੈਡੀ ਨੂੰ ਮੈਂ ਕੱਪੜੇ ਦਿਖਾਉਣਾ ਜਿਹੜੇ ਮੈਂ ਲੈ ਕੇ ਆਇਆ ਨਵੇਂ, ਠੀਕ ਆ, ਆਪਣੇ ਵਾਸਤੇ। ਵੈਸੇ ਤਾਂ ਮੈਂ ਕੁਝ ਜ਼ਿਆਦਾ ਸ਼ਾਪਿੰਗ ਕਰਦਾ ਨਹੀਂ ਹੁੰਦਾ ਵੀ, ਤੇ ਐਰਕਾਂ ਥੋੜੇ ਕੱਪੜੇ ਵਧੀਆ ਵਾਲੇ ਲਏ ਆ। ਸਾਰੇ ਮੇਰੇ ਹੀ ਆ। ਆ ਵੀ ਮੇਰਾ ਲਫਾਫਾ, ਆ ਵੀ ਮੇਰਾ ਹੀ ਆ।
ਤੇ ਉਹ ਲਿਫਾਫੇ ਬਹੁਤ ਕੱਪੜੇ ਪਏ ਆ ਤੇ ਮਣੀ ਦੇ ਕੱਪੜੇ ਉਹਦੇ ਵਿੱਚ ਤੇ ਬਾਕੀ ਲਿਫਾਫੇ ਲਫਾਫੇ ਚ ਉੱਦਾਂ ਪਏ। ਹੁਣ ਪੁਰਾਣਾ ਇਹ ਪੁਰਾਣਾ ਪਜਾਮਾ ਜਿਹਾ ਪਿਆ ਬਸ। ਤੇ ਆ ਮੈਂ ਇੱਕ ਬੂਟ ਲਏ ਨਵੇਂ ਬਸ। ਆ ਮੈਂ ਆ ਪਜਾਮਾ ਲਿਆਂਦਾ ਜਿਹੜਾ, ਆ ਲਿਆਂਦਾ ਪਜਾਮਾ, ਆ ਕਮੀਜ਼।
ਇਹੋ ਜਿਹਾ ਇੱਕ ਨਹੀਂ ਤੇਰੇ ਕੋਲ ਹੈਗਾ ਸੀ ਅੱਗੇ ਵੀ ਪਜਾਮਾ?
ਉਹ ਨਹੀਂ, ਇਹ ਇਹ ਕੱਪੜਾ ਹੋ ਰਿਹਾ ਮੈਂ ਕੱਪੜੇ 'ਚ ਬੜਾ ਫਰਕ ਆ, ਕੋਟਨ ਦਾ ਕੱਪੜਾ ਆ। ਆ ਕਮੀਜ਼ ਲਿਆਂਦੀ ਆ, ਟੀ-ਸ਼ਰਟ ਜੀ, ਟੀ-ਸ਼ਰਟ ਕਹਿਣ ਡਿਆ ਮੈਂ, ਹੈ ਕਮੀਜ਼ ਕੇ ਬਸ ਹਾਫ ਬਾਜੂ ਹੈ।
ਆਹੋ।
ਹੂੰ ਆ ਵੀ ਹਾਫ ਲਿਆਂਦੀ ਆ ਜਿਹੜੀ,
ਹੁਣ ਤੇ ਵੈਸੇ
ਠੀਕ ਹੈ,
ਸਾਰੀਆਂ ਵਾਲੀਆਂ ਭਾਵੇਂ ਲੈ ਆਉਂਦਾ।
ਕੋਈ ਗੱਲ ਨਹੀਂ। ਆ ਮੰਮੀ ਆ ਕਮੀਜ਼ ਆ ਵੀ ਹਾਫ ਲਿਆਂਦੀ।
ਅੱਛਾ, ਹਾਫ ਹੀ ਲਈ ਆ ਸਾਰੀਆਂ।
ਹੂੰ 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 ਹਾਂ ਡੈਡੀ ਦੀ ਪਜਾਮਾ ਲਿਆਂਦਾ, ਪਜਾਮਾ ਇੱਕ ਆ ਮੰਮੀ, ਆ ਚੁੱਕ ਕੇ ਤੇ ਆ ਫੜ ਕੇ ਵੇਖ।
ਸੋਹਣੀਆਂ। ਹਾਂ, ਇਹ ਬੜੀ ਹੌਲੀ।
ਫੁੱਲ ਵਰਗੀ ਵੇਖ ਲਾ ਹਨਾ।
ਹਾਂ, ਸਾਰੀਆਂ ਹਾਫ ਹੀ ਲਿਆਂਦੀਆਂ ਹੈਂ।
ਹੂੰ ਆਹ ਪਜਾਮਾ ਲਿਆਂਦਾ ਇੱਕ ਮੰਮੀ, ਆ ਪਜਾਮਾ ਲਿਆਂਦਾ ਆਹ ਜਿਹੜਾ। ਹਾਂ ਧਿਆਨ ਨਾਲ ਪਾਣੀ ਨਾ ਮੰਮੀ ਡੁੱਲ ਜੇ। ਆਹ ਮੈਂ ਪਜਾਮਾ ਇੱਕ ਆਹ ਲਿਆਂਦਾ, ਇੱਕ ਇੱਕ ਆਹ ਕਮੀਜ਼ ਲਿਆਂਦੀ ਆ। ਹਾਂ ਵੇ ਹਾਂ ਤੇ ਇੱਕ ਆਹ ਆਹ ਲਿਆਂਦੀ, ਚੱਪਲਾਂ ਲਿਆਂਦੀਆਂ ਯਾਰ ਐਰਕਾਂ ਥੋੜ੍ਹੀਆਂ ਵਧੀਆ ਵਾਲੀਆਂ। ਸਹੀ ਆ ਵਾਲੀਆਂ ਕਿ ਨਹੀਂ ਭਲਾ? ਸਲੀਪਰ ਜਿਹੇ ਲਿਆਂਦੇ ਹੈਂ। ਤੇ ਆਹ ਤੇਰੀ ਪੋਤਰੀ ਵਾਸਤੇ ਇੱਕ
ਅੱਛਾ।
ਆਹ ਵੇ ਚੰਗਾ ਆ। ਆਹ ਹਰਗੁਣ ਦਾ ਲਿਆਂਦਾ ਇੱਕ ਟੌਪ ਜਿਹਾ ਹੀ ਬਸ, ਇਹ
ਅੱਛਾ।
ਸੋਹਣਾ ਹੈ,
ਹਾਂ।
ਠੀਕ ਹੈ ਨਾ?
ਹਾਂ।
ਬਸ ਇਹ। ਤੇ ਆਹ ਦੋ ਪਰਫਿਊਮ ਲਿਆਂਦੇ ਮੈਂ ਆਪਣੇ ਲਈ, ਆਹ ਦੋ ਬਸ,
ਅੱਛਾ।
ਠੀਕ ਹੈ।
ਸੋਹਣਾ।
ਆਹ ਲਿਆਂਦੇ।
ਭਾਰੀ ਹੁੰਦੀ।
ਹਾਂ ਭਾਰ ਨਹੀਂ ਹੈਗਾ, ਹੌਲਾ ਹੀ ਆ, ਫੁੱਲ ਵਰਗੇ ਐਨ ਵਧੀਆ।
ਹੌਲੇ।
ਐਂ ਜਿੱਦਾਂ ਲੱਗਦਾ ਵੀ ਦਸ ਦੀ ਜਿੱਦਾਂ।
ਸੰਦੀਪ ਕਹਿੰਦੀ ਆ ਕੀ ਕੀ ਲਿਆਂਦਾ ਏ। ਮੈਂ ਪਹਿਲੇ ਲਿਆ, ਮੈਨੂੰ ਹੁਣ ਕੈਮਰਾ ਚੱਲਦਾ, ਹੁਣ ਕਹਿੰਦੀ, ਪਹਿਲਾਂ ਕਹਿੰਦੀ ਕੀ ਕੀ ਲਿਆ ਵਾ ਇਹ ਦਿਖਾਓ ਮੈਨੂੰ ਜਰਾ, ਇੰਨੇ ਪੈਸੇ ਪੱਛੀ ਲਾ ਆਏ ਜਿੱਦਾਂ ਕਹਿਣ ਡਈ ਹੁਣ ਇਹਨੇ।
ਮੈਂ ਨੀ ਨਾ ਤੇ। ਹਾਂ, ਮੈਂ ਕਦੋਂ ਕਿਹਾ?
ਮੈਂ ਹੱਸਣ ਡਿਆ, ਨਹੀਂ ਕਿਹਾ। ਆਹ ਵੇਖੋ ਸਾਰੇ, ਆਹ ਪਜਾਮੇ ਲਿਆਂਦੇ, ਆਹ ਵੇਖ ਲਿਓ ਪਰਲੇ।
ਆਹੋ, ਆਹੀ ਕਹਿਣ ਡਈ, ਮੈਂ ਕਿਹਾ ਵੀ।
ਇਹ ਲਾਉਂ ਗਿਆ ਹੋ ਜਾਣਾ ਵਾ ਸਹੀ ਇਹਨੇ, ਜਦੋਂ ਕ- ਹੇਠੋਂ ਕੱਟਿਆ ਗਿਆ ਸਹੀ ਹੋ ਜਾਣਾ, ਵੇਖੀ ਇਹਨੇ।
ਹੂੰ।
ਅੰਮੀ ਆਹ ਹੁਣ ਕੱਪੜਾ ਵੇਖ ਤੂੰ, ਕੱਪੜਾ ਵੇਖਿਆ ਨੀ ਪਜਾਮੇ ਦਾ, ਇਹ ਕੱਪੜਾ ਹੋ ਰਿਹਾ ਵੀ ਆਹ
ਇਸ ਤਰ੍ਹਾਂ ਦੇ ਲੱਗੇ ਹੋਏ ਸਾਰੇ।
ਹੂੰ।
ਇਹ ਕੱਪੜਾ ਵਧੀਆ ਆ।
ਆ ਵੀ ਸੋਹਣੀ ਆ, ਕਿੱਥੋਂ ਵੇਖੀ ਆ ਤੁਸੀਂ ਬਾਅਦ ਚ?
ਹਾਂ ਹਾਂ ਇਹ ਫਿਲਿਪ ਨੇ ਪਸੰਦ ਕਰਕੇ ਦਿੱਤੀਆਂ ਸਾਰੀਆਂ।
ਸੋਹਣੀ ਆ ਨਾ।
ਹੂੰ
ਹਾਂ, ਤੇ ਮੈਨੂੰ ਪਸੰਦ ਹੀ ਤੇ ਤੂੰ ਮੈਂ ਪਤਾ ਨੀ ਲੈਣੀ ਕਿ ਨਹੀਂ ਇਹ ਮੈਨੂੰ ਪਸੰਦ ਆਈ।
ਹਾਂ ਠੀਕ ਹੈ,
ਸਾਰੀਆਂ ਹਾਫ ਹੀ ਲੈ ਆਇਆ।
ਹਾਂ, ਲੱਗੀਆਂ ਹੀ ਆਹੀ।
ਹੂੰ।
ਲੱਗੀਆਂ ਫਿਰ ਕੀ ਕਰਦਾ, zudio ਗਏ ਸੀ।
ਅੱਛਾ।
ਪੈ ਹੀ ਜਾਣਾ ਮਹੀਨਾ ਇੱਕ, ਪੈ ਹੀ ਜਾਣੀ ਆ ਵਧੀਆ।
ਆ ਹੈ ਤਾਂ ਸੋਹਣੀਆਂ ਵਾ। ਹੈ ਤਾਂ ਸੋਹਣੀ ਆ।
ਉਹ ਵੇ ਕਿੱਡੀ ਘੈਂਟ।
ਹਾਂ, ਮੇਰੇ ਸਾਹਮਣੇ ਲਈ ਇੱਕੋ ਹੀ ਤੁਸੀਂ।
ਆਹ ਆਹ ਸੰਦੀਪ ਨੇ ਪਸੰਦ ਕਰ ਕੀਤੀ
ਅੱਛਾ।
ਹਾਂ ਇੱਕ ਆਹ, ਉਹ ਵੀ ਵਿੱਚ ਕਿੰਨੀਆਂ ਵਾ?
ਉਧਰ ਵੀ ਆ।
ਹੂੰ ਨਹੀਂ, ਇੱਧਰ ਨਹੀਂ, ਇੱਧਰ ਤੇ ਹਰਗੁਣ ਦਾ ਆ।
ਨਹੀਂ, ਆ ਆ ਵੀ ਆ ਵੀ ਸੋਹਣਾ।
ਹਾਂ, ਪਜਾਮਾ ਇਹ ਵਾਈਟ ਦੇ ਨਾਲ ਪਸੰਦ ਕਰ ਕੀਤਾ ਜੀ ਉਹਨੇ, ਉਸਤਾਦ ਨੇ ਵਾਈਟ ਦੇ ਨਾਲ।
ਇਹ ਆ ਸੈਲਫ। ਅੱਛਾ, ਹਾਂ।
ਜਿਵੇਂ ਨਹੀਂ ਹਾਂ ਇਹ
ਹੈਗੇ ਹੈਗੇ ਆ।
ਆ ਵੀ ਆ।
ਸਾਈਡਾਂ ਵਾਲੇ ਹੈਗੇ, ਫੇਰ ਠੀਕ ਆ।
ਆ ਵੀ ਹੈ।
ਮੁੱਕ ਗਏ, ਬਸ ਖਤਮ ਹੋ ਗਏ।
ਆ ਵੀ।
ਆਈ ਇੱਕ ਆਹ ਲਈ, ਆ ਵੀ ਫਿਲਮ ਨੇ ਪਸੰਦ ਕਰ ਕੀਤੀ ਹੈ। ਠੀਕ ਆ।
ਤੈਨੂੰ ਖੁ- ਅਹ ਖੁੱਲੀ ਤੇ ਨਹੀਂ?
ਖੁੱਲੀਆਂ ਚੱਲਦੀਆਂ ਇਹ?
ਅੱਛਾ।
ਇਹ ਥੋੜੀ ਲਚਕੀਲੀ ਹੋਣੀ ਹੈ।
ਖੁੱਲੀਆਂ ਚੱਲਦੀਆਂ। ਸਾਈਜ਼ ਕਢਾਏ
ਐਸ।
ਬਸ ਠੀਕ ਹੈ, ਫਿਰ ਐਸੇ ਹੀ ਹੋਣਾ।
ਚਿੱਟੀ ਤੇ ਉਹਨੇ ਉਹ।
ਹਰਗੁਣ
ਹੈ।
ਉਹ ਕਮੀਜ਼ ਵੀ ਉਹਨਾਂ ਦੀ, ਹਾਂ ਸੋਹਣੀ ਆ ਤਾਂ।
ਆ। ਹਮ
ਹਮ,
ਜਦੋਂ ਸਰਦੀਆਂ ਦਾ ਲੱਗੂਗਾ ਨਾ, ਫੇਰ ਜਾਵਾਂਗੇ ਇੱਕ ਵਾਰ, ਫੇਰ ਲਿਆਵਾਂਗੇ।
ਬੜੀ ਉੱਥੇ ਵੈਰਾਈਟੀ।
ਜਿੱਥੇ ਕੱਲ ਖੜਿਆ ਇਹਨੇ, ਉੱਥੇ ਵੀ ਬੜਾ ਮਹਿੰਗਾ ਸੌਦਾ, ਪਰ ਹਰ ਇੱਕ ਚੀਜ਼ ਵਾ ਉੱਥੇ।
ਹਾਂ, ਉਹ ਸਮਾਨ।
ਉੱਥੇ ਈਜੀ ਨਾਲੋਂ ਤਾਂ ਮੈਂ ਕਹਿੰਦਾ ਬੜਾ ਕੁਛ ਹੋ ਰਿਹਾ ਵੀ ਹੋਰ ਬਹੁਤ ਲਿਕਵਿਡ ਹੈਗੀਆਂ।
ਹੂੰ।
ਈਜੀ ਨੂੰ ਛੱਡ ਕੇ ਟਾਈਟ ਜੀ ਲੈ ਲੈ, ਹੋਰ ਬਹੁਤ ਸਮਾਨ ਆ, ਬਹੁਤ ਵਧੀਆ ਚੀਜ਼ ਆ ਉਹ।
ਸਾਰਾ ਹੀ ਸਮਾਨ।
ਆਹ ਸ਼ੀਸ਼ੀ ਚ ਪਾ ਕੇ ਧੋਇਆ ਕਰਾਂਗੇ ਹਨਾ, ਉਹਦਾ ਪੈਕਟ ਕੀ।
ਹੂੰ ਸਹੀ ਗੱਲ, ਜ਼ਿਆਦਾ ਲੱਦਿਆ ਜਾਣਾ ਉਹਦੇ ਨਾਲ।
ਆਹੋ।
ਹਾਂ,
ਕਿਹੜਾ?
ਸ਼ੀਸ਼ੀ।
ਉਹ ਲਿਆਂਦਾ ਵਾ ਇੱਕ ਈਜੀ ਵਾਂਗੂ ਲਿਆਂਦਾ, ਬੜਾ ਉਹਦੇ ਪੈਕਟ ਆ।
ਲਿਕੁਇਡ। ਆਹੋ, ਸਰਫ ਵਾਂਗੂ ਵੀ ਹੈਗਾ, ਮੈਂ ਕਿਹਾ ਨਹੀਂ।
ਸਰਫ ਵੀ ਲਿਆਂਦਾ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜੇ ਕੋਈ ਬਾਪੂ ਦਾ ਐਡਰੈਸ ਲੈਣਾ ਚਾਹੁੰਦਾ ਹੈ ਤੇ ਮੇਰਾ ਨੰਬਰ ਹੈਗਾ ਸੱਤ ਸੱਤ ਇੱਕ ਜ਼ੀਰੋ ਪੰਜ ਬੱਤੀ ਜ਼ੀਰੋ ਚੁਤਾਲੀ। ਫਿਰ ਤੇ ਇੱਕ ਵਾਰੀ WhatsApp number ਹੈਗਾ ਜੀ ਸੱਤ ਸੱਤ ਇੱਕ ਜ਼ੀਰੋ ਪੰਜ ਬੱਤੀ ਜ਼ੀਰੋ ਚੁਤਾਲੀ। ਠੀਕ ਹੈ ਜੀ।